ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਸੋ ਪਹਿਲਾਂ ਤੁਹਾਨੂੰ ਅੱਜ ਇੱਕ ਵੀਡੀਓ ਦਿਖਾਉਨੇ ਆ ਤੇ ਉਸ ਤੋਂ ਬਾਅਦ ਆਪਾਂ ਲੰਮੀ ਚੌੜੀ ਗੱਲਬਾਤ ਅੱਜ ਇਸ ਮਸਲੇ ਤੇ ਕਰਨੀ ਆ ਕਿ ਕੀ ਇਹ ਲੋਕ ਸੋ ਪਹਿਲਾਂ ਆਹਾ ਸਤਿ ਸੰਗੁਖ ਹੋ ਕੇ ਵੀਡੀਓ ਸੁਣਿਓ ਜੀ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹਣੇ ਕੀ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਕਿਸੇ ਦਾ ਦੁੱਖ ਖਾਇਆ ਹੋਏ ਅਸੀਂ ਮਾਫੀ ਚਾਹੁੰਦੇ ਹਾਂ ਜੇ ਕਿਸੇ ਦਾ ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ ਕਿਉਂਕਿ ਆਮ ਸੰਗਤ ਦੇ ਵਿੱਚ ਮੰਚ ਹੈ ਕਿ ਪੰਤਿਕ ਸਰਕਾਰ ਦੀ ਹਾਂ ਪੰਤਿਕ ਸਰਕਾਰ ਦੀ ਮੇਹਰ ਹੋਇਆ ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਰਕਾਰ ਉਹ ਆਪਰੇਸ਼ਨ ਪਾ ਕੇ ਕਰ ਦੁੱਤਾ ਸਾਨੂੰ ਉਹਦੇ ਤੇ ਮਾਫੀ ਕਿ ਅਸੀਂ ਨੇ ਦੋਸ਼ੀ ਫੜ ਸਕੇ ਪਰ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਜਿਹੜੇ ਅਸਲੀ ਦੋਸ਼ੀ ਹੈ ਉਹਨਾਂ ਨੂੰ ਜੇਲ੍ਹਾਂ ਚ ਭਾਵਾਂਗੇ ਤੇ ਨਾਲੇ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਉਹਨਾਂ ਦੀ ਵੀ ਸ਼ਕਲਾਂ ਵੀ ਕੌਮ ਦੇ ਸਾਹਮਣੇ ਪੇਸ਼ ਕਰਾਂਗੇ ਜਿਨ੍ਹਾਂ ਨੇ ਸਿਆਸਤ ਕੀਤੀ ਮੈਂ ਐਸ਼ ਸ਼ਰੋਮਨੀ ਕਾਲੀਦਨ ਦੇ ਪ੍ਰਧਾਨ ਹਾਂ ਉਹਦੇ ਨਾਲ ਤੁਸੀਂ ਸੁਣਿਆ ਜੀ ਸੁਖਵੀਰ ਸਿੰਘ ਬਾਦਲ ਨੂੰ ਜਿਹੜੇ ਅਜੇ ਕਾਲ ਤੱਕ ਸਾਹ ਦੇ ਉੱਤੇ ਮਾਫੀ ਮੰਗ ਰਹੇ ਆ ਸੋ ਸੁਖਵੀਰ ਸਿਆਂ ਮਾਫੀਆਂ ਅਣਜਾਣ ਪੁਣੇ ਚ ਕੀਤੀਆਂ ਗਲਤੀਆਂ ਨਹੀਂ ਹੁੰਦੀਆਂ ਨੇ ਜੇ ਅਣਜਾਣੇ ਦੇ ਵਿੱਚ ਗਲਤੀ ਹੋ ਜੇ ਕੌਮਾਂ ਮਾਫੀ ਕਰਦੀਆਂ ਆਈਆਂ ਨੇ ਸੰਗਤ ਵੱਡੀ ਹੁੰਦੀ ਆ ਲੋਕ ਵੱਡੇ ਹੁੰਦੇ ਨੇ ਮਾਫ ਕਰਦੇ ਆਏ ਨੇ ਪਰ ਜੇ ਜਾਣਬੁੱਝ ਕੇ ਮਿੱਥ ਕੇ ਸਿਆਸ਼ਾ ਕੀਤੀਆਂ ਹੋ ਪਿੱਠਾਂ 'ਚ ਛੁਰੇ ਮਾਰੇ ਹੁਣ ਖੰੰਜਰ ਮਾਰੇ ਹੋਣ ਗਦਾਰੀਆਂ ਕੀਤੀਆਂ ਹੋਣ ਆਪਣੇ ਲੋਕਾਂ ਨਾਲ ਆਪਣੀ ਧਰਤੀ ਨਾਲ ਆਪਣੇ ਪੰਥ ਤੇ ਆਪਣੇ ਕੌਮ ਨਾਲ ਉਹਦੀਆਂ ਮਾਫ਼ੀਆਂ ਨਹੀਂ ਸੱਜਣਾ ਉਹਦੀਆਂ ਸਜ਼ਾਾਂ ਮਿਲਦੀਆਂ ਨਹੀਂ ਬਹੁਤੀ ਸਜ਼ਾ ਤੁਹਾਨੂੰ ਲੋਕਾਂ ਨੇ ਦੇਤੀ ਆ ਰਹਿੰਦੀ ਸਜ਼ਾ ਜਿਹੜੀ ਤੁਸੀਂ ਅੱਜ ਵੀ ਤੂੰ ਅੱਜ ਵੀ ਐਸ ਵੇਲੇ ਵੀ ਸਖਵੀਰ ਸਿਆ ਅਕਾਲ ਤਖਤ ਸਾਹਿਬ ਨੂੰ ਦਰਬਾਰ ਸਾਹਿਬ ਨੂੰ ਗੁਰੂ ਰੰਗ ਸਾਹਿਬ ਨੂੰ ਢਾਲ ਬਣਾ ਕੇ ਵਰਤ ਰਿਹਾ ਤੂੰ ਅੱਜ ਵੀ ਸਹਾਰਾ ਲੈ ਰਿਹਾ ਝੂਠ ਬੋਲ ਕੇ ਉੱਥੇ ਕਿ ਕਿਸੇ ਵੀ ਤਰੀਕੇ ਨਾਲ ਤੇਰੀ ਸਿਆਸੀ ਜਿਹੜੀ ਜ਼ਮੀਨ ਖਤਮ ਹੋ ਚੁੱਕੀ ਏ ਤੁਹਾਡੀ ਖਤਮ ਹੋ ਚੁੱਕਿਆ ਪੰਜਾਬ ਦੇ ਵਿੱਚੋਂ ਤੁਸੀਂ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੁਬਾਰਾ ਹਾਸਲ ਹੋ ਜੇ ਤੇ ਕਿਸੇ ਤਰੀਕੇ ਦੇ ਨਾਲ ਤੂੰ ਦੁਬਾਰਾ ਸੱਤਾ ਦੇ ਉੱਤੇ ਕਾਬਜ ਹੋ ਜਾਉਂ ਅੱਜ ਵੀ ਤੂੰ ਇਹ ਬਹੁਤ ਵੱਡਾ ਤੂੰ ਇੱਕ ਤਰੀਕੇ ਦੇ ਨਾਲ ਪ੍ਰਮਾਤਮਾ ਉਹ ਵੈਗਰੂ ਰੱਬ ਜਿਹੜਾ ਸਭ ਜਾਣੀ ਜਾਣ ਹੈ ਉਹਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਉੱਥੇ ਖੜ ਕੇ ਡਰਾਮਾ ਕਰਕੇ ਸਿਰਫ ਤੇ ਸਿਰਫ ਤੈਨੂੰ ਕੋਈ ਪਸਤਾਵਾ ਨਹੀਂ ਦਿਲੋਂ ਕੋਈ ਪਸਤਾਵਾ ਨਹੀਂ ਤੈਨੂੰ ਕੋਈ ਪਸਤਾਵਾ ਨਹੀਂ ਜੋ ਤੇਰੇ ਪਿਤਾ ਜੀ ਨੇ ਕੀਤਾ ਆਪਣੇ 40 45 ਸਾਲਾਂ ਦੌਰਾਨ ਜੋ ਤੂੰ ਕੀਤਾ ਜੋ ਤੇਰੇ ਪਰਿਵਾਰ ਨੇ ਕੀਤਾ ਤੈਨੂੰ ਕੋਈ ਪਸਤਾਵਾ ਨਹੀਂ ਸਿਰਫ ਤੇ ਸਿਰਫ ਆ ਵੋਟਾਂ ਦੇੜੀਆਂ ਆਉਂਦੀਆਂ ਦੇਖ ਕੇ 24 ਵਾਲਿਆਂ ਹੁਣਾਂ ਤੂੰ ਡਰਾਮਾ ਖੇਡ ਰਿਹਾ ਆ ਸਟਾਂਟਰ ਨੂੰ ਖੇਡ ਰਹੇ ਆ ਵੀ ਕਿਵੇਂ ਨਾ ਕਿਵੇਂ ਲੋਕਾਂ ਦੇ ਦਿਲਾਂ 'ਚ ਵੜਿਆ ਜਾ ਵੀ ਦੇਖੋ ਜੀ ਮੈਂ ਤਾਂ ਮਾਫੀ ਮੰਗ ਲਈ ਜੀ ਹੁਣ ਮੈਂ ਤੇਰੀ ਮਾਫੀਆਂ ਦੀਆਂ ਗੱਲਾਂ ਕਰਨੀਆਂ ਛੋਡੇ ਬਾਦਲ ਪਰਿਵਾਰ ਦੀਆਂ ਬਾਦਲ ਲਾਣੇ ਦੀਆਂ ਆਪਾਂ ਇੱਕ ਇੱਕ ਕਰਕੇ ਇਹਨਾਂ ਦੀਆਂ ਗਲਤੀਆਂ ਜਿਹੜੀਆਂ ਗਲਤੀਆਂ ਨਹੀਂ ਗਦਾਰੀਆਂ ਇੱਕ ਇੱਕ ਕਰਕੇ ਇਹ ਗਦਾਰੀਆਂ ਤੇ ਸ਼ਾਜਸ਼ਾ ਇਹਨਾਂ ਦੀਆਂ ਗਿਣਾਂਗੇ ਉਹਦਾ ਪਰਦਾ ਫਾਸ਼ ਕਰਾਂਗੇ ਤੁਸੀਂ ਆਪੇ ਧਿਆਨ ਮਾਰਿਓ ਵੀ ਐਡੀਆਂ ਵੱਡੀਆਂ ਗਦਾਰੀਆਂ ਤਾਂ ਐਡਾ ਵੱਡਾ ਪਿੱਠੇ ਸ਼ੁਰਾ ਤੇ ਐਡਾ ਧਰੋ ਸ਼ਾਇਦ ਹੀ ਕਿਸੇ ਦੁਸ਼ਮਣ ਨੇ ਵੀ ਨਾ ਸਾਡੇ ਨਾਲ ਕਮਾਇਆ ਹੋਵੇ ਜਿਹੜਾ ਬਾਦਲ ਲਾਣੇ ਨੇ ਇਸ ਪਨਾਲ ਕੌਮ ਦੇ ਨਾਲ ਆਪਣੇ ਲੋਕਾਂ ਦੇ ਨਾਲ ਇਹਨਾਂ ਨੇ ਗੁਰੂ ਅੰਸਾਬ ਨੂੰ ਵੀ ਨਹੀਂ ਬਖਸ਼ਿਆ ਇੱਥੋਂ ਤੱਕ ਇਹ ਬੰਦੇ ਚਲੇ ਗਏ ਆ ਤੇ ਆਪ ਹੀ ਅਰਦਾਸ ਕਰਦੇ ਆ ਕਿ ਜਿਹੜੇ ਸਿਆਸਤਾਂ ਕਰਦੇ ਹੁੰਦੇ ਆ ਕੱਖ ਨਾ ਦੇਵੇ ਰਹਿਣਾ ਨਿਵੰਦ ਸਿਆ ਇਹ ਪ੍ਰਮਾਤਮਾ ਦੇ ਸਮਾਂ ਲੱਗ ਜਾਂਦਾ ਪਰ ਪ੍ਰਮਾਤਮਾ ਨਸਾਫ਼ ਹਰ ਗੱਲ ਦਾ ਸਮੇਤ ਜਾਇ ਕਰਦਾ ਸੋਨੂੰ ਵੀ ਇਸ ਗੱਲ ਦਾ ਸਾਰਾ ਜਿਹੜਾ ਨਤੀਜਾ ਉਹ ਭੁਗਤਣਾ ਪੈਣਾ ਹੈ ਕੋਈ ਗੱਲ ਨਹੀਂ ਹੌਲੀ ਹੌਲੀ ਸਾਰਾ ਕੁਝ ਸਾਹਮਣੇ ਆਉਣਾ ਹੈ ਹੁਣ ਆਪਾਂ ਗੱਲ ਕਰਦੇ ਆਂ ਇਹਨਾਂ ਨੇ ਕੀਤੀਆਂ ਹੋਈਆਂ ਗਦਾਰੀਆਂ ਦੀ ਕਿੱਥੋਂ ਸ਼ੁਰੂ ਹੁੰਦੀ ਹੈ ਗਦਾਰੀ ਸਭ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਮਾਰਚ 1970 ਦੇ ਵਿੱਚ ਮਾਰਚ 1970 ਦੇ ਵਿੱਚ ਮੁੱਖ ਮੰਤਰੀ ਬਣਦੇ ਇੱਕ ਸਾਲਖ ਦੀ ਖਾਤਰ ਮਾਰਚ ਦੇ ਵਿੱਚ ਮੁੱਖ ਮੰਤਰੀ ਬਣਦੇ ਆ ਤੇ 28 ਜੁਲਾਈ 1970 ਨੂੰ 28 ਜੁਲਾਈ 1970 ਨੂੰ ਬਾਬਾ ਬੂਝਾ ਸਿੰਘ ਜਿਹੜਾ ਆਜ਼ਾਦੀ ਘੁਲਾਟੀਆਂ ਵੀ ਰਿਹਾ ਹੈ ਨਕਸਲ ਐਟ ਵੀ ਰਿਹਾ ਹੈ ਉਹਦਾ ਝੂਠਾ ਪੁਲਿਸ ਮੁਕਾਬਲਾ ਸਭ ਤੋਂ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਸ਼ੁਰੂਆਤ ਕਰਨ ਵਾਲਾ ਇਹ ਪ੍ਰਕਾਸ਼ ਸਿੰਘ ਬਾਦਲ ਸੀ ਇਹਦੇ ਰਾਜ ਦੇ ਵਿੱਚ ਇਹ ਸ਼ੁਰੂ ਹੁੰਦਾ ਹੈ ਪਹਿਲਾ ਪੁਲਸ ਮੁਕਾਬਲਾ ਪੁਲ ਦੇ ਉੱਤੇ ਕੀਤਾ ਜਾਂਦਾ ਬਾਬਾ ਗੂਜਾ ਸਿੰਘ ਨੂੰ ਫੜ ਕੇ ਗ੍ਰਿਫਤਾਰ ਕਰਕੇ ਪੁਲ ਦੇ ਉੱਤੇ ਲਿਜਾ ਕੇ ਗੋਲੀਆਂ ਮਾਰ ਕੇ ਨੂੰ ਮਾਰ ਦਿੱਤਾ ਜਾਂਦਾ ਇਹ ਸਭ ਤੋਂ ਪਹਿਲਾ ਝੂਠਾ ਪੁਲਸ ਮੁਕਾਬਲਾ ਜਿਹੜਾ 1970 ਦੇ ਵਿੱਚ ਜਦੋਂ ਪਹਿਲੀ ਵਾਰੀ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਮੁੱਖ ਮੰਤਰੀ ਬਣਦਾ ਉਦੋਂ ਬਾਅਦ ਅੱਗੇ ਤੁਰਿਆ ਆਉਨੇ ਆ ਬਹੁਤ ਕੁਝ ਹੈ 77 ਦੇ ਵਿੱਚ 78 ਦੇ ਵਿੱਚ ਕਾਣ ਬਾਪਰ ਦਾ ਨਰੰਕਾ ਦੀ ਕਾਣ ਬਾਪਰ ਦਾ ਕਿਵੇਂ ਉਹਨੂੰ ਬਚਾ ਕੇ ਦਿੱਲੀ ਪਹੁੰਚਾਇਆ ਜਾਂਦਾ ਫਿਰ ਕਿਵੇਂ ਉਹਦਾ ਕੇਸ ਪੰਜਾਬ ਚੋਂ ਬਾਹਰ ਤਬਦੀਲ ਕਰਾ ਕੇ ਉਹਨੂੰ ਬਰੀ ਕਰਾਇਆ ਜਾਂਦਾ ਇਦੂ ਅੱਗੇ ਆਪਾਂ ਗਾਹਾਂ ਤੁਰੇ ਆਉਨੇ ਆ ਬੜਾ ਕੁਛ ਹੋਇਆ ਉਸ ਤੋਂ ਬਾਅਦ ਨਕੋਦਰ ਕਾਂਡ ਵਾਪਰਦਾ ਨਕੋਦਰ ਕਾਂਡ ਨੂੰ ਬਾਦਲ ਕਹਿੰਦਾ ਕਿ ਤਾ ਇਹ ਜੇ ਕਾਂਡ ਵਾਪਰਨੇ ਤਾਂ ਆਮ ਜੀਆਂ ਗੱਲਾਂ ਹੁੰਦੀਆਂ ਨੇ ਚੁੱਲੇ ਪੁਰਾਣੀਆਂ ਗੱਲਾਂ ਨੇ ਨਵੀਂ ਪੀੜੀ ਨੂੰ ਸ਼ਾਇਦ ਕਿਉਂਕਿ ਆਪਾਂ ਪੜਦੇ ਬਹੁਤ ਘੱਟ ਆ ਆਪਾਂ ਨੂੰ ਪਤਾ ਹੀ ਨਹੀਂ ਕਿ ਪਿੱਛੇ ਬਾਦਲ ਨੇ ਕੀ ਕੀਤਾ ਉਹਦਾ ਬਹੁਤ ਲੰਮੀਆਂ ਚੌੜੀਆਂ ਕਹਾਣੀਆਂ ਨੇ ਇਹਨਾਂ ਬਾਰੇ ਤਾਂ ਕਿਵੇਂ ਇਹ ਜ਼ਹਿਰਾਂ ਘੋਲਦੇ ਰਹੇ ਨੇ ਖੂਹਾਂ ਦੇ ਵਿੱਚ ਇਹਨਾਂ ਦਾ ਪਰਿਵਾਰ ਵੱਡ ਬਣੇ ਰਾ ਇਹਨਾਂ ਦਾ ਜਦੋਂ ਮੋਰਚੇ ਲੱਗਦੇ ਰਹੇ ਆ ਉਹਨਾਂ ਸਮਿਆਂ ਦੀ ਗੱਲ ਮੈਂ ਕਰਦਾ ਹਾਂ ਤਾਂ ਬਹੁਤ ਪੁਰਾਣੀਆਂ ਗੱਲਾਂ ਆਪਾਂ ਪੜਦੇ-ਪੜਦੇ ਘਟਾਂ ਆ ਆਪਾਂ ਆਉਣੇ ਆ ਜਦੋਂ ਦਾ ਤੁਸੀਂ ਇਹਨਾਂ ਨੂੰ ਦੇਖਣਾ ਸ਼ੁਰੂ ਕੀਤਾ ਜਾਂ ਤੁਹਾਨੂੰ ਸਮਝ ਜੀ ਲੱਗੀ ਹੈ ਆਪਾਂ ਸ਼ੁਰੂ ਉਹਨਾਂ 1997 'ਚ ਜਦੋਂ 97 ਦੇ ਵਿੱਚ ਬਾਦਲ ਦੀ ਸਰਕਾਰ ਆਉਂਦੀ ਹੈ ਤਾਂ 96 95 ਦੇ ਵਿੱਚ ਬਾਦਲਾ ਅੰਕੋਰ ਤੇ ਮੋਗੇ 95 ਦੇ ਵਿੱਚ ਵੱਡੀ ਇਹਨਾਂ ਦੀ ਇੱਕ ਰੈਲੀ ਹੁੰਦੀ ਹੈ ਜਿਹਦੇ ਵਿੱਚ ਬਾਦਲ ਸਟੇਜ ਤੋਂ ਇਹ ਗੱਲਾਂ ਬੋਲਦਾ ਹੈ ਕਿ ਸਾਡੀ ਸਰਕਾਰ ਲੈ ਕੇ ਆਉ ਜਿਨ੍ਹਾਂ ਨੇ ਵੀ ਝੂਠੇ ਮੁਕਾਬਲਿਆਂ ਦੇ ਵਿੱਚ ਸਾਡੀ ਜਵਾਨੀ ਕੋਹ ਕੋਹ ਕੇ ਮਾਰੀ ਹੈ ਉਹ ਸਾਰੇ ਫੜ ਫੜ ਕੇ ਜਿੱਲਾ ਸਟਾ ਕੇ ਮੁਕਦਮੇ ਦਰਜ ਕਰਾਂਗੇ ਉਹਨਾਂ ਨੂੰ ਕਟਾਇਦੇ ਚ ਖੜਾ ਕਰਾਂਗੇ ਇਹ ਬਾਦਲ ਦਾ ਬਿਆਨ ਹੁੰਦਾ ਹੈ ਕਿ ਉਹ ਬਖਸ਼ੇ ਨਹੀਂ ਜਾਣਗੇ ਜਿਨ੍ਹਾਂ ਨੇ 80 ਤੋਂ ਲੈ ਕੇ 75 ਤੋਂ ਲੈ ਕੇ 95 ਤੱਕ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਮਾਰਿਆ ਉਹ ਬਖਸ਼ੇ ਨਹੀਂ ਜਾਣਗੇ ਤਾਂ ਉਸ ਤੋਂ ਬਾਅਦ 97 ਦੇ ਵਿੱਚ ਬਾਦਲ ਦੀ ਸਰਕਾਰ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਬੀਬੀ ਖਾਲੜਾ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਬੀਬੀ ਖਾਲੜਾ ਵਾਲਸਾਹ ਕੋਲ ਜਾਂਦੀ ਹੈ ਕਿ ਬਲਦ ਸਾਹਿਬ ਤੁਸੀਂ ਵਾਅਦਾ ਕੀਤਾ ਸੀਗਾ ਜਿਹੜੇ ਵਿੱਚ ਝੂਠੇ ਮੁਕਾਬਲਿਆਂ ਦੇ ਵਿੱਚ ਜਿਹੜੇ ਬੰਦੇ ਮਾਰੇ ਆ ਨੌਜਵਾਨ ਮਾਰੇ ਆ ਬਲਾਤਕਾਰ ਹੋਏ ਆ ਕੁੜੀਆਂ ਦੇ ਸਾਡੀਆਂ ਬੀਬੀਆਂ ਦੇ ਇਹ ਤਾਂ ਲੁੱਟੀਆਂ ਗਈਆਂ ਨੇ ਜਵਾਗ ਤੱਕ ਮਾਰੇ ਨੇ ਉਹਨਾਂ ਝੂਠੇ ਪੁਲਿਸ ਮੁਕਾਬਲਿਆਂ 'ਚ ਉਹਦਾ ਅਨਸਾਬ ਚਲੋ ਹੁਣ ਆਪਣੀ ਸਰਕਾਰ ਬਣ ਗਈ ਆਪਾਂ ਲਿਹਾਈਏ ਬੰਦੇ ਸਾਹਮਣੇ ਤਾਂ ਉਸੇ ਬਾਦਲ ਸਾਹਿਬ ਦਾ ਇੱਕ ਬਿਆਨ ਹੁੰਦਾ ਧਿਆਨ ਨਾਲ ਸੁਣੋ ਕਹਿੰਦਾ ਬੀਬਾ ਜੀ ਪਿਛਲੀਆਂ ਗੱਲਾਂ ਭੁੱਲ ਭਲਾ ਕੇ ਹੁਣ ਆਪਾਂ ਅੱਗੇ ਵਧਣ ਦਾ ਵੇਲਾ ਹੈ ਛੱਡ ਦਿਓ ਪਿਛਲੀਆਂ ਗੱਲਾਂ ਇਹ ਸਭ ਤੋਂ ਪਹਿਲਾਂ 97 ਦੇ ਵਿੱਚ ਬਾਦਲ ਸਾਹਿਬ ਵੀ ਵੀ ਖੰਡਾ ਨੂੰ ਕਹਿੰਦੇ ਆ ਵੀ ਵੀ ਖੰਡਾ ਸੱਜਣੋਂ ਹਲੇ ਜਾਂਦੇ ਹੀ ਬੈਠੇ ਐ ਜਾ ਕੇ ਪੁੱਛ ਸਕਦੇ ਆ ਕਿ ਕੀ ਬਾਦਲ ਸਾਹਿਬ ਨੇ ਉਦੋਂ ਤਕਰੀਰ ਸੌਨੇ ਪੇਟਾ ਨੇ ਬੀਬੀ ਖਾਲਾ ਨੂੰ ਜਵਾਬ ਦਿੱਤਾ ਸੀ ਸੋ ਅੱਗੇ ਤੁਰੇ ਆਪਾਂ ਵਾਰੀ-ਵਾਰੀ ਕੱਲੀ-ਕੱਲੀ ਗੱਲ ਕਰਨੀ ਆ ਅੱਛਾ ਅੱਗੇ ਆ ਜਾਂਦੀ ਆ ਗੱਲ ਉਹਨਾਂ ਨੂੰ ਸਜ਼ਾਵਾ ਦੇਣ ਦੀ ਬਜਾਏ ਉਹਨਾਂ ਨੂੰ ਜੇਲ੍ਹਾਂ 'ਚ ਸਿੱਟਣ ਦੀ ਬਜਾਏ ਜਿਨ੍ਹਾਂ ਨੇ ਝੂਠੇ ਮੁਕਾਬਲੇਾਂ ਦੇ ਵਿੱਚ ਕਾਹਨ ਕੀਤਾ ਨਾ ਕੁਛੀ ਕੀਤੀ ਪੰਜਾਬ ਦੀ ਜਵਾਨੀ ਨੂੰ ਕੋਕੋ ਕੇ ਮਾਰਿਆ ਉਹਨਾਂ ਨੂੰ ਉੱਚੇ ਅਹੁਦਿਆਂ 'ਤੇ ਬਿਠਾਇਆ ਉਹਨਾਂ ਨੂੰ ਮਾਣ ਸਨਮਾਨ ਦਿੱਤੇ ਉਹਨਾਂ ਦੇ ਖਿਲਾਫ ਜਿੰਨੇ ਵੀ ਕੇਸ ਕਿਸੇ ਕੋਰਟ ਕਚਹਿਰੀ ਚ ਚੱਲਦੇ ਸੀ ਉਹ ਸਾਰੇ ਕੇਸ ਰਫਾ ਦਫਾ ਕਰਾਏ ਗਏ ਉਹਨਾਂ ਨੇ ਇਨਕੁਆਰੀਆਂ ਕਰਾ ਕੇ ਝੂਠੀਆਂ ਕਹਾਣੀਆਂ ਘੜ ਕੇ ਸਾਰੀਆਂ ਇਨਕੁਆਰੀਆਂ ਉਹ ਜਿਹੜੀਆਂ ਬੰਦ ਕਰਾ ਕੇ ਉਹਨਾਂ ਦੀ ਪੜਤਾਲ ਕਰਾ ਕੇ ਉਹਨਾਂ ਨੂੰ ਪਾਕ ਸਾਫ਼ ਬਰੀ ਕਰਕੇ ਫਿਰ ਦੁਬਾਰਾ ਉੱਚੇ ਅਹੁਦਿਆਂ ਤੇ ਬਿਠਾਇਆ ਗਿਆ ਇਹ ਉਸ ਤੋਂ ਬਾਅਦ ਇਹ ਵਰਤਾਰਾ ਸ਼ੁਰੂ ਹੁੰਦਾ ਉਹਦੇ ਤੁਹਾਨੂੰ ਦੱਸਦਾ ਇਹ ਗੱਲ ਡੀਜੀਪੀ ਸੈਣੀ ਉਦੋਂ ਬਾਅਦ ਇਹਨਾਂ ਨਾਲ ਜੁੜਦਾ ਆ ਕੇ ਹੁਣ ਉਹ ਇੱਕ ਇੱਕ ਨਵੀਂ ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਇੱਕ ਹੁਣ ਬੜਾ ਮਾਮਲਾ ਭੱਖਿਆ ਹੋਇਆ ਹੈ ਪਰਮਰਾਜ ਉਮਰਾਨ ਨਿੰਗਲ ਆਈਜੀ ਜਿਹੜਾ ਬਰਗਾੜੀ ਬੇਵਲ ਗੋਲੀ ਕਾਣ ਦਾ ਦੋਸ਼ੀ ਆ ਦੋ ਸਿੰਘ ਸ਼ਹੀਦ ਹੋਏ ਉੱਥੇ ਜਦੋਂ ਗੋਲੀ ਚੱਲੀ ਉਹਨਾਂ ਤੇ ਤੇ ਇੱਕ ਪੁਲਿਸ ਨੇ ਕਹਾਣੀ ਕਢੀ ਸੀਗੀ ਵੀ ਸਾਡੀ ਜਿਪਸੀ ਦੇ ਉੱਤੇ ਲੋਕਾਂ ਨੇ ਫੈਰਿੰਗ ਕਰਤੀ ਏ ਉਮਰਾਨ ਅੰਗਲ ਨੇ ਕਹਾਣੀ ਕਢੀ ਸੀਗੀ ਉਸ ਪੁਲਿਸ ਅਫਸਰ ਨੇ ਉਸ ਸਮੇਂ ਕਿ ਲੋਕਾਂ ਨੇ ਪੁਲਿਸ ਦੀ ਗੱਡੀ ਦੇ ਉੱਤੇ ਜਿਪਸੀ ਦੇ ਉੱਤੇ ਫੈਰਿੰਗ ਕੀਤੀ ਆ ਲੋਕਾਂ ਨੇ ਗੋਲੀ ਚਲਾਈ ਆ ਲੋਕਾਂ ਦੀ ਗੋਲੀ ਨਾਲ ਹੀ ਜਾਂ ਅਣਪਛਾਤੀ ਪੁਲਿਸ ਕਿਹਾ ਗਿਆ ਉਦੋਂ ਇਹੀ ਗ੍ਰਹਿ ਮੰਤਰੀ ਹੁੰਦਾ ਸੀ ਗਵੀਰ ਸਿੰਘ ਬਾਦਲ ਇਹ ਕਹਿੰਦਾ ਜੀ ਉਹ ਪੁਲਿਸ ਅਣਪਛਾਤੀ ਹੈ ਜਿਨੇ ਬੈਵਲ ਦੇ ਵਿੱਚ ਗੋਲੀ ਚਲਾਈ ਹ ਹੁਣ ਇਹ ਪਰਮਰਾਜ ਉਮਰਾਨ ਅੰਗਲ ਕੌਣ ਹੈ ਇਹ ਪਰਮਰਾਜ ਉਮਰਾਨ ਅੰਗਲ ਉਹ ਬੰਦਾ ਹੈ ਜਿਹੜਾ 1994 ਦੇ ਵਿੱਚ ਐਸਪੀ ਲੱਗਿਆ ਹੁੰਦਾ ਸੀ ਦਾ ਰੋਪੜ ਰੂਪਨਗਰ ਦੇ ਵਿੱਚ ਤੇ ਇਹਨੇ ਇੱਕ ਨੌਜਵਾਨ ਜਿਹੜਾ ਪਾਠੀ ਸਿੰਘ ਸੀਗਾ ਸੁਖਪਾਲ ਸਿੰਘ ਜਾਂ ਜਸਪਾਲ ਸਿੰਘ ਸ਼ੈਲਰਾ ਨਾਮ ਸੀਗਾ ਤਾਂ ਉਹਨੂੰ ਇੱਕ ਅਵਤਾਰ ਸਿੰਘ ਦਾ ਇਹਨਾਂ ਦਾ ਟਾਊਟ ਹੁੰਦਾ ਸੀ ਪੁਲਿਸ ਦਾ ਉਹਦੇ ਰਾਹੀਂ ਬੁਲਾ ਕੇ ਤੇ ਉਹਨੂੰ ਮਾਰ ਕੇ ਖਪਾ ਕੇ ਤੇ ਉਹਦੇ ਬਦਲੇ ਇੱਕ ਭਾਈ ਗਰਨਾਮ ਸਿੰਘ ਮੰਡਾਲਾ ਹੁੰਦਾ ਸੀਗਾ ਜਿਹੜਾ ਉਸ ਸਮੇਂ ਉਹਦੇ ਤੇ 20 ਲੱਖ ਰੁਪਿਆ ਨਾਮ ਸੀਗਾ ਸਿਰ ਤੇ ਇਹਨਾਂ ਨੇ ਇਹ ਦਰਸਾਤਾ ਸੀਗਾ ਵੀ ਭਾਈ ਗਰਨਾਮ ਸਿੰਘ ਮੰਡਾਲਾ ਇਸ ਮੁਕਾਬਲੇ 'ਚ ਮਾਰਿਆ ਗਿਆ ਤੇ 20 ਲੱਖ ਦਾ ਨਾਮ ਵੀ ਲੈ ਲਿਆ ਸੀ ਇਸੇ ਪਰਮਰਾਜ ਉਮਰਾਨ ਨੰਗਲ ਨੇ ਤੇ ਮਾਰਤਾ ਸੀ ਉਹ ਇੱਕ ਪਾਠੀ ਸਿੰਘ ਵਿਚਾਰਾ ਗੁਰਦਾਸਪੁਰ ਵੱਲ ਦਾ ਉਹਨੂੰ ਚੱਕ ਕੇ ਲਿਆ ਕੇ ਠੂਠਾ ਮੁਕਾਬਲਾ ਬਣਾ ਕੇ ਉਹ ਅੱਜ 94 ਦੀ ਗੱਲ ਹੈ ਤੇ ਅੱਜ ਤੁਸੀਂ ਦੇਖੋ ਵੀ 94 ਤੋਂ ਬਾਅਦ ਅੱਜ 29 ਸਾਲوں ਗੱਲ ਨੂੰ ਹੋ ਗਏ ਆ 29 ਸਾਲ ਬਾਅਦ ਉਸ ਪਰਮਰਾਜ ਉਮਰਾ ਨੰਗਲ ਦੇ ਉੱਤੇ ਮੁਕੱਦਮਾ ਦਰਜ ਹੋਇਆ ਹੁਣ ਉਹ ਝੂਠੇ ਪੁਲਿਸ ਮੁਕਾਬਲੇ ਦਾ ਉਹ ਬੰਡਾਲਾ ਗਰਨਾ ਸਿੰਘ ਬੰਡਾਲਾ ਹਲੇ ਵੀ ਜਿਉਂਦਾ ਬੈਠਾ ਜਿਹਦਾ ਉਹਨੇ ਇੱਕ ਸਫਾਲ ਸਿੰਘ ਨੌ ਦਾ ਬੰਦਾ ਮਾਰ ਕੇ ਧਰ ਰਿਹਾ ਸੀ ਅਸੀਂ ਭਾਈ ਗਰਨਾ ਸਿੰਘ ਬੰਡਾਲਾ ਮਾਰਤਾ ਉਸ ਤੋਂ ਬਾਅਦ 97 98 ਦੇ ਵਿੱਚ ਆ ਕੇ ਉਹ ਪੇਸ਼ ਹੋਇਆ ਹੁਣੇ ਪਰਮਰਾਜ ਉਮਰਾ ਨੰਗਲ ਉਹੀ ਉਮਰਾ ਨੰਗਲਾ ਜਿਹੜਾ ਬੇਵਲ ਗੋਲੀ ਕਾਂ ਕਰਦਾ ਹੈ ਤੇ ਉਹ ਪੁਲਿਸ ਮੁਕਾਬਲੇ 1994 ਦਾ ਕਰਦਾ ਆ ਰਿਹਾ ਝੂਠੇ ਪੁਲਿਸ ਮੁਕਾਬਲੇ ਖਬਰਾਂ ਕਿੰਨੇ-ਕਿੰਨੇ ਮੁਕਾਬਲੇ ਕੀਤੇ ਹੋਣੇ ਆ ਕਿੰਨੇ ਕੁ ਨੌਜਵਾਨ ਮਾਰੇ ਹੋਣੇ ਆ ਹੁਣ ਇਹ ਗੱਲ ਬਾਦਲਾਣਾ ਕਿਵੇਂ ਜੁੜਦੀ ਆ ਧਿਆਨ ਨਾਲ ਸੁਣ ਲਿਓ 213 ਦੇ ਵਿੱਚ ਜਦੋਂ ਇੱਕ ਕੇਸ ਫਾਈਲ ਹੁੰਦਾ ਕੇਸ ਦੈਰ ਹੁੰਦਾ ਸੁਪਰੀਮ ਹਾਈ ਕੋਰਟ ਦੇ ਵਿੱਚ ਤਾਂ ਪ੍ਰਕਾਸ਼ ਸਿੰਘ ਬਾਦਲ ਉਸ ਸਮੇਂ ਮੁੱਖ ਮੰਤਰੀ ਹੁੰਦੇ ਆ ਉਹ ਡੀਜੀਪੀ ਲਾਉਂਦੇ ਆ ਸੁਮੇਸ਼ ਸਿੰਘ ਸੈਣੀ ਸਮੇਂ ਸਿੰਘ ਸੈਨ ਨੂੰ ਡੀਜੀਪੀ ਲਾਉਂਦੇ ਆ ਉਹ ਡੀਜੀਪੀ ਇੱਕ ਸੈੱਟ ਬਣਾਉਂਦਾ ਆਪਣੇ ਬੰਦਿਆਂ ਦੀ ਆਪਣੇ ਚਿਹਤਿਆਂ ਦੀ ਤੇ ਉਹ ਪਰਮਰਾਜ ਉਮਰਾ ਨੰਗਲ ਨੂੰ ਉਸ ਕੇਸ ਦੇ ਵਿੱਚ ਜਿਹੜਾ 94 ਦੇ ਵਿੱਚ ਝੂਠਾ ਪੁਲਿਸ ਮੁਕਾਬਲਾ ਹੋਇਆ ਹੁੰਦਾ ਉਹਨੂੰ ਉਹਦੇ ਵਿੱਚ ਬਰੀ ਕਰ ਦਿੰਦੇ ਆ ਕਲੀਨ ਚਿੱਟ ਦੇ ਦਿੰਦੇ ਆ ਕਿ ਇਹਦੇ ਵਿੱਚ ਪਰਮਰਾਜ ਉਮਰਾ ਨੰਗਲ ਦਾ ਕੋਈ ਦੋਸ਼ ਨਹੀਂ ਹੈ ਕੋਈ ਹੱਥ ਨਹੀਂ ਆ ਇਹ ਉਹੀ ਸੈਣੀ ਹੈ ਜਿਹਨੇ ਪਤਾ ਨਹੀਂ ਕਿੰਨੇ ਕੁ ਮੁੰਡੇ ਸਾਡੇ ਖਪਾਤੇ ਕਿੰਨੇ ਕੁ ਜਵਾਗ ਸਾਡੇ ਖਪਾਤੇ ਹੋਏ ਆ ਕਿੰਨੇ ਕ ਪਰਿਵਾਰਾਂ ਦੇ ਪਰਿਵਾਰ ਨੇ ਤਵਾ ਕਰਦੇ ਹੋਣੇ ਆ ਤੇ ਇਹ ਉਹੀ ਪਰਮਰਾਜ ਉਮਰਾਰੰਗਲ ਜਿਹਨੇ 2015 ਦੇ ਵਿੱਚ ਜਦੋਂ ਗੁਰੂਆਂ ਸਾਹਿਬ ਦੀ ਹੋਈ ਬੇਅਦਬੀ ਦਾ ਇਨਸਾਫ ਲੈਣ ਲਈ ਸੰਗਤ ਬੈਠ ਕੇ ਜਾਬ ਕਰ ਰਹੀ ਸੀ ਤੇ ਉਹਨਾਂ ਦੇ ਗੋਲੀ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ ਮਾਰਿਆ ਇਹ ਉਹ ਪਰਮਰਾਜ ਉਮਰਾਰੰਗਲ ਤੇ ਉਹ ਸਮੇਸ਼ ਸੈਣੀ ਤੇ ਉਹੀ ਬਾਦਲ ਲਾਣਾ ਜਿਹੜਾ ਉਹਨਾਂ ਨੂੰ ਕਲੀਨ ਚੱਟਾਂ ਦਿੰਦਾ ਰਿਹਾ ਤੇ ਮੁੜ ਕੇ ਵੱਡੇ ਵੱਡੇ ਅਹੁਦਿਆਂ ਤੇ ਬਿਠਾਉਂਦਾ ਰਿਹਾ ਹੁਣ ਤੁਸੀਂ ਆਪੇ ਸਮਝ ਲਓ ਕਹਾਣੀ ਤੁਹਾਡੇ ਸਾਰੀ ਸਮਝ ਪੈ ਜਾਣੇ ਤੁਹਾਨੂੰ ਮੈਂ ਸਾਰੇ ਲਿੰਕ ਜਿਹੜੇ ਜੋੜਤੇ ਆ ਕੜੀ ਨਾ ਕੜੀ ਜੋੜਦੀ ਵੀ ਕੌਣ ਪਰਮਰਾਜ ਅਮਰਾਨਗਲ ਜਿਹੜਾ ਪਹਿਲਾ ਝੂਠਾ ਪੁਲਿਸ ਮੁਕਾਬਲਾ ਕਰਦਾ ਫਿਰ ਆ ਕੇ ਉਹ 15 ਦੇ ਵਿੱਚ ਬੈਵਰ ਕਲਾਂ ਦੇ ਵਿੱਚ ਗੋਲੀ ਚਲਾਉਂਦਾ ਤੇ ਕੌਣ ਸੁਮੇਂ ਸੈਣੀ ਹੈ ਜਿਹੜਾ ਆ ਕੇ ਡੀਜੀਪੀ ਲੱਗਦਾ 13 ਦੇ ਵਿੱਚ ਉਹਨੂੰ ਕਲੀਨ ਚਿੱਟ ਦਿੰਦਾ ਤੇ 15 ਦੇ ਵਿੱਚ ਵੀ ਉਹੀ ਡੀਜੀਪੀ ਸੈਣੀ ਹੁੰਦਾ ਇਹ ਸਾਰੀ ਤੁਹਾਨੂੰ ਗੇਮ ਸਮਝ ਆਏ ਨੇ ਕਿ ਕਿਵੇਂ ਕਿਵੇਂ ਪੰਜਾਬ ਦੇ ਨਾਲ ਕਤਾਰੀਆਂ ਜਿਹੜੀਆਂ ਉਹ ਬਾਦਲ ਪਰਿਵਾਰ ਨੇ ਕੀਤੀਆਂ ਇਜਹਾਰ ਆਲਮ ਦੀ ਗੱਲ ਮੈਂ ਤੁਹਾਨੂੰ ਬਹੁਤ ਵਾਰੀ ਪਹਿਲਾਂ ਸੁਣਾਈ ਹੈ ਇਜਹਾਰ ਆਲਮ ਕੌਣ ਸੀ ਇਜਹਾਰ ਆਲਮ ਜੀ ਨੇ ਆਲਮ ਸੈਨਾ ਬਣਾਈ ਤੇ ਉਹਦਾ ਕੰਮ ਇਹ ਹੁੰਦਾ ਸੀ ਵੀ ਕੋਈ ਖੇਤ ਮੋਟਰ ਤੇ ਪਾਣੀ ਲਾਉਣ ਚੱਲਿਆ ਕੋਈ ਰਿਸ਼ਤੇਦਾਰੀ ਦੇ ਵਿੱਚ ਚੱਲਿਆ ਨੌਜਵਾਨ ਕੋਈ ਮੋਟਰਸਾਈਕਲ ਸਕੂਟਰ ਦੇ ਉੱਤੇ ਕੋਈ ਸਾਈਕਲ ਦੇ ਉੱਤੇ ਤਾਂ ਚੱਕ ਲਿਓ ਫੜ ਕੇ ਤਸ਼ੱਦਦ ਕਰੋ ਤੇ ਉਹਨੂੰ ਮਾਰ ਕੇ ਡਰਾਂਚ ਜਾਂ ਨਹਿਰ ਚ ਕੇ ਚ ਰੋੜ ਦਿਓ ਪਤਾ ਨਹੀਂ ਕਿੰਨੇ ਕੋਈ ਨੇ ਖਪਾਏ ਮਾਰੇ ਤੇ ਉਸ ਅਜਹਾਰ ਆਰਮ ਦੀ ਘਰ ਨੂੰ ਟਿਕਟਾਂ ਦੇ ਕੇ ਚੇਅਰਮੈਨੀਆਂ ਦੇ ਕੇ ਕੈਬਨਟ ਮੰਤਰੀ ਬਣਾ ਕੇ ਕਿਹਨੇ ਨਮਾਜਿਆ ਸੀ ਇਸੇ ਬਾਦਲ ਲਾਣੇ ਨੇ ਬਾਦਲ ਪ੍ਰਭਾਵ ਦੇ ਜਿਹੜੇ ਜਿੰਨੇ ਵੀ ਸਾਡੇ ਕਹ ਲਈਏ ਕਾਪਲ ਨੇ ਜਿਨ੍ਹਾਂ ਨੇ ਸਾਡਾ ਕਹਣ ਕੀਤਾ ਮਾਰਿਆ ਕੋ ਕੋ ਕਿ ਨਹੀਂ ਦਰਿੰਦਗੀ ਦੇ ਨਾਲ ਉਹ ਸਾਰੇ ਹੀ ਇਹਨਾਂ ਨੇ ਉੱਚੇ ਅਹੁਦਿਆਂ ਤੇ ਬਿਠਾਈ ਏ ਇੱਕ ਕਰਕੇ ਇਸ ਤੋਂ ਅੱਗੇ ਆ ਜੋ ਹਾਂ 370 ਤੇ 35ਏ ਨੂੰ ਜਦੋਂ ਹਟਾ ਕੇ ਕਸ਼ਮੀਰ ਦੇ ਵਿੱਚ ਉਹਨਾਂ ਲੋਕਾਂ ਦੇ ਹੱਕ ਖੋਲੇ ਜਾਂਦੇ ਰਾ ਸਿੱਧੇ ਰੂਪ ਦੇ ਵਿੱਚ ਰਾਜਾਂ ਦੇ ਉੱਤੇ ਬਹੁਤ ਵੱਡਾ ਇੱਕ ਡਾਕਾ ਸੀ ਉਹਨਾਂ ਦੇ ਹੱਕਾਂ ਦੇ ਉੱਤੇ ਅਧਿਕਾਰਾਂ ਦੇ ਉੱਤੇ ਤਾਂ 370 ਤੇ 35ਏ ਨੂੰ ਹਟਾਉਣ ਦੇ ਵਿੱਚ ਬਾਦਲ ਆਪ ਜਾ ਕੇ ਦਸਖਤ ਕਰਦੇ ਆ ਕਿ ਹਾਂ ਅਸੀਂ ਇਸ ਗੱਲ ਨਾਲ ਸਹਿਮਤ ਆ ਕਿ ਤੁਸੀਂ ਕਿਸੇ ਰਾਜ ਨੂੰ ਤੋੜ ਕੇ ਕੇਂਦਰੀ ਸਾਸਤ ਪ੍ਰਦੇਸ਼ ਬਣਾ ਦਿਓ ਤੇ ਉਹਦੇ ਹੱਕ ਹਕੂਕ ਖੋਲੋ ਲੋਕਾਂ ਨੂੰ ਬੰਦੀ ਬਣਾ ਲਓ ਇਹ ਸਿੱਧੇ ਰੂਪ ਵਿੱਚ ਜਿਵੇਂ ਪੰਜਾਬ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਆਪਣੀਆਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦਾ ਉਹ ਸਾਰੀ ਜਿੰਨੇ ਵੀ ਰਾਜਾਂ ਦੇ ਹੱਕ ਖੋਏ ਗਏ ਨੇ ਅਧਿਕਾਰ ਖੋਏ ਗਏ ਨੇ ਹਰ ਉਸ ਫੈਸਲੇ ਦੇ ਉੱਤੇ ਜਿਹੜੀ ਮੋਹਰ ਲਾਉਣ ਵਾਲਾ ਉਹ ਕੌਣ ਸੀ ਉਹ ਬਾਦਲ ਲਾਣਾ ਸੀ ਜਦੋਂ ਗਦੋਂ ਬਾਦਲ ਮੁੱਖ ਮੰਤਰੀ ਰਿਹਾ ਬੀਜੇਪੀ ਦਾ ਭਾਈਵਾਲ ਰਿਹਾ ਉਸ ਸਮੇ ਸਮੇਂ ਇਹ ਦਸਕਤ ਕਰਕੇ ਹੱਕ ਚ ਉਹਨਾਂ ਦੇ ਭੁਜਤਾ ਰਿਆ ਜਿਹੜਾ ਕਹਿੰਦਾ ਕਿ ਅੱਜ ਜਿਹੜੇ ਕਹਿੰਦੇ ਆ ਕਿ ਅਸੀਂ ਪੰਜਾਬਦਰਦੀ ਆ ਸਾਡੇ ਐਸਵਾਈਐਲ ਸਾਡੇ ਹੱਕਾਂ ਤੇ ਬਣੂਗੀ ਅਸੀਂ ਪੰਜਾਬ ਦਾ ਇੱਕ ਬੂੰਦ ਪਾਣੀ ਨਹੀਂ ਜਾਣ ਦੇਵਾਂਗੇ ਅਸੀਂ ਪੰਜਾਬ ਦੇ ਹੱਕਾਂ ਲਈ ਲੜਾਂਗੇ ਅੱਗੇ ਆ ਜਾਓ ਇਹਨਾਂ ਦੇ ਰਾਜ ਚ ਕਿੰਨੇ ਮੁੰਡਿਆ ਕਿੰਨੇ ਨੌਜਵਾਨਾਂ ਦਾ ਯੂਏਪੀਏ ਲੱਗਿਆ ਇਹ ਸਾਰਿਆਂ ਨੂੰ ਪਤਾ ਹੈ ਅੱਛਾ ਅੱਗੇ ਆ ਜਾਓ ਕਿ ਇਹ ਤਾਂ ਜੱਗ ਜਾਰ ਗੱਲਾਂ ਨੇ ਅੱਜ ਹੁਣ ਵਿਚਾਰੇ ਆਪਾਂ ਦੇਖ ਹੀ ਰਹੇ ਹਾਂ ਵੀ ਕਾਲ ਤੱਕ ਸਾਬ ਤੋਂ ਮਾਫੀਆਂ ਕਿਹਨੇ ਮੰਗਾਈਆਂ ਕਿਵੇਂ ਚੰਡੀਗੜ੍ਹ ਬਾਦਲ ਬਲਾ ਕੇ ਕਾਲ ਤੱਕ ਸਾਦੇ ਜਿਹਦਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਨੂੰ ਕਿਵੇਂ ਹੁਕਮਨਾਮੇ ਜਾਰੀ ਕਰਾ ਦਿੰਦੇ ਸੀ ਕਿਸੇ ਦੇ ਖਿਲਾਫ ਕਿਸੇ ਦੇ ਹੱਕ 'ਚ ਕਿਵੇਂ ਮਾਫੀਆਂ ਦਵਾ ਦਿੰਦੇ ਸੀ ਇਹ ਸਾਰੀਆਂ ਲੁਕੀਆਂ ਛिपੀਆਂ ਗੱਲਾਂ ਨਹੀਂ ਐ ਇਹ ਤਾਂ ਸਾਰੇ ਆਪਾਂ ਚੰਗੀ ਤਰ੍ਹਾਂ ਜਾਣਦੇ ਪਰ ਆਪਾਂ ਨੂੰ ਬਿਮਾਰੀ ਐ ਭੁੱਲਣ ਦੀ ਭੁੱਲ ਬੋ ਛਿਤੀ ਜਾਂਦੀ ਐ ਅੱਜ ਫੇਰ ਆਪਾਂ ਕਹਿੰਦੇ ਆ ਕੇ ਬਾਦਲ ਚੰਗੇਸ਼ ਕਰਕੇ ਮੈਨੂੰ ਬਾਰ-ਬਾਰ ਲੋਕਾਂ ਦੇ ਰੂਬਰੂ ਹੋਣਾ ਪੈਂਦਾ ਦੱਸਣ ਦੇ ਲਈ ਕਿ ਭੁੱਲੋ ਨਾ ਇਹਨਾਂ ਦੀਆਂ ਗਦਾਰੀਆਂ ਤਾਂ ਕਿਸੇ ਜਹਾਨ ਵੀ ਮaaf ਕਰਨ ਵਾਲੀਆਂ ਨਹੀਂ ਦੋ ਜਹਾਨੀ ਮaaf ਕਰਨ ਵਾਲੀਆਂ ਗਦਾਰੀਆਂ ਨਹੀਂ ਇਹਨਾਂ ਨੇ ਮਾਫ ਨਹੀਂ ਕੀਤੀਆਂ ਜਿਸ ਨੂੰ ਮਾਫੜੀ ਦਿੱਤੀ ਜਾ ਸਕਦੀ ਜਿਹੜੀਆਂ ਗਦਾਰੀਆਂ ਇਹਨਾਂ ਨੇ ਕੌਮ ਦੇ ਨਾਲ ਤੇ ਲੋਕਾਂ ਦੇ ਨਾਲ ਕੀਤੀਆਂ ਨੇ ਅੱਗੇ ਆਜੋ ਜੀ ਆਪਾਂ ਹੁਣ ਇਹ ਕਹਿੰਦੇ ਬੰਦੀ ਸਿੰਘ ਛੱਡੋ ਹੁਣ ਇਹ ਉਹੀ ਨੇ ਜਿਹੜੇ ਕਹਿੰਦੇ ਸੀਗੇ ਜੇ ਪ੍ਰੋਫੈਸਰ ਦਿਵਿੰਦਰ ਪਾਲ ਭੁੱਲਰ ਇਹਨਾਂ ਨੇ ਹਲਫਨਾਮੇ ਦਿੱਤੇ ਆ ਚਿੱਠੀਆਂ ਲਿਖੀਆਂ ਨੇ ਕੇਂਦਰ ਨੂੰ ਇਹ ਪਈਆਂ ਨੇ ਰਿਕਾਰਡ 'ਚ ਇਹ ਝੂਠ ਨਹੀਂ ਗੱਲ ਕੋਈ ਇੱਧਰ ਉੱਧਰ ਦੀ ਗੱਲ ਨਹੀਂ ਵੀ ਹਵਾ 'ਚ ਗੱਲ ਕਰੀ ਜਾਂਦੇ ਆ ਇਹਨਾਂ ਨੇ ਹਲਫਨਾਮੇ ਦਾਇਰ ਕੀਤੇ ਆ ਪ੍ਰੋਫੈਸਰ ਭੁੱਲਰ ਵਰਗੇ ਜਦੋਂ ਵੀ ਇਹ ਪ੍ਰੋਫੈਸਰ ਭੁੱਲਰ ਵਰਗੇ ਪੰਜਾਬ ਲਿਆਂਦੇਗੇ ਬੜਾ ਖਤਰਨਾਕ ਅਤਵਾਦੀ ਆ ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਜਾਊ ਜਿਹੜੇ ਅੱਜ ਰੌਲਾ ਪਾ ਰਹੇ ਆ ਢੰਡੋਰਾ ਪਿੱਟ ਰਹੇ ਆ ਕਿ ਬੰਦੀ ਸਿੰਘ ਰਿਹਾ ਕਰੋ ਬੰਦੀ ਸਿੰਘ ਰਿਹਾ ਕਰੋ ਇਹ ਕਹਿੰਦੇ ਆ ਕਾਤਲ ਆ ਇਹਨੇ ਕਾਸਰ ਤੱਕ ਕਿਹਨਾਂ ਰੁਕਾਂ ਅੱਜ ਇਹਨਾਂ ਨੂੰ ਬੰਦੀ ਸਿੰਘ ਚਿੱਤੇ ਆ ਗਏ ਅੱਛਾ ਅੱਗੇ ਆ ਜਾਓ ਜੀ ਆਪਾਂ ਹੁਣ ਹੋਰ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਦਿਖਾਉਣੀ ਪੈਂਦੇ ਕਿਉਂਕਿ ਭੁੱਲਦੇ ਬਹੁਤ ਛੇਤੀਆਂ ਤੁਸੀਂ ਆਹ ਸੁਣਿਓ ਉਸਤਾਨ ਫਸਲ ਵੇਚ ਸਕਣ ਤੇ ਆਪਣੇ ਭਾਅ ਚਕੇ ਮਿਲ ਸਕਣ ਤੇ ਆਹ ਜਿਹੜਾ ਐਕਟ ਬਣਾਇਆ ਆ ਐਕਟ ਇਕੱਲਾ ਇਹਦਾ ਨਾਮ ਵੀ ਐਕਟ ਦਾ ਤੁਸੀਂ ਦੇਖੋਗੇ ਐਕਟ ਦਾ ਫਾਰਮਰਸ ਪ੍ਰੋਡਿਊਸ ਟਰੇਡ ਐਂਡ ਕਮਰਸ ਪ੍ਰੋਮੋਸ਼ਨ ਫੈਸਿਲਿਟੇਸ਼ਨ ਐਕਟ ਹੈ ਫਾਰਮਰ ਦੀ ਜਿਹੜੀ ਜਿੰਸ ਹੈ ਉਹਨੂੰ ਜਿਹੜੀ ਵੇਚਣ ਦੀ ਜਿਹੜੀ ਉਹ ਸੌਖਾ ਕਰਨ ਵੇਚਣ ਸੌਖਾ ਕਰਨ ਦਾ ਐਕਟ ਬਣਾਇਆ ਗਿਆ ਤੇ ਮੈਂ ਵੀ ਆਪਣੇ ਤਰਫੋਂ ਪਾਰਟੀ ਦਾ ਸਟੈਂਡ ਉਹਨੂੰ ਕਲੀਅਰ ਕੀਤਾ ਕਿ ਆਹ ਜਿਹੜਾ ਐਕਟ ਹੈ ਆਹ ਕੋਈ ਐਮਐਸਪੀ ਰੋਕਣ ਵਾਸਤੇ ਇਹ ਕੋਈ ਐਮਐਸਟੀ ਦੀ ਕੀਦਰ ਰੋਕਣ ਵਾਸਤੇ ਜਾਂ ਆਪਣੇ ਐਮਐਸਟੀ ਦੇ ਭਾਰ ਨੂੰ ਬੰਦ ਕਰਨ ਵਾਸਤੇ ਨਹੀਂ ਇੱਕ ਵਾਰ ਕਿਸੇ ਨਾਲ ਗੱਲ ਕਰਨੀ ਜਰੂਰਾ ਉਹਨਾਂ ਬਿਆਨ ਵੀ ਦਿੱਤਾ ਐਗਰੀਕਲਚਰ ਡਾਇਰੈਕਟਰ ਨੇ ਕਿ ਕਦੇ ਹੋ ਹੀ ਨਹੀਂ ਸਕਦਾ ਕਿ ਐਮਐਸਟੀ ਜਿਹੜੀ ਕੋਈ ਗੱਲ ਹੋਵੇ ਇਸ ਕਰਕੇ ਮੈਂ ਪਿੰਡਾਂ ਦੇ ਲੋਕਾਂ ਨੂੰ ਇਹ ਇਹਨਾਂ ਲੋਕਾਂ ਨਾਲ ਮੀਟਿੰਗ ਕਰਨਾ

ਸਾਡੇ ਗਵਾਂਡਾ ਸੂਬਾ ਹੈ ਨਾ ਹੀ ਦੇਖ ਲੋ ਜਿਨ੍ਹਾਂ ਦੇ ਖਲਾਸਚਾਪ ਕਰਦੇ ਨੇ ਕਿਤੇ ਵੀ ਕੋਈ ਨਾ ਨਾ ਆਪਣਾ ਨਹੀਂ ਪਿਆ ਹੈ ਲੇਕਿਨ ਕੱਲੇ ਇਥੇ ਸਾਡੇ ਵਿਰੋਧੀ ਕਾਂਗਰਸੀ ਤੇ ਉਹਨਾਂ ਦੀ 20 ਟੀਮ ਨੇ ਕਿਸਾਨ ਅੰਦੋਲਨਾਂ ਦੇ ਨਾਲ ਲੋਕਾਂ ਨੂੰ ਘੁਮਰਾਹ ਕਰਨ ਵਾਸਤੇ ਖੱਜਲ ਖਾਰ ਕਰਨ ਵਾਸਤੇ ਬ੍ਰਹਮ ਪੈਦਾ ਕਰਨ ਵਾਸਤੇ ਕੀ ਕੁਛ ਪੰਜਾਬ 'ਚ ਇਹਨਾਂ ਆਰਡੀਨੈਂਸਾਂ ਬਾਰੇ ਕਿਹਾ ਹੈਗਾ ਤੁਸ ਤੁਹਾਡੇ ਬੜੇ ਸਾਰਿਆਂ ਦੇ ਸਾਹਮਣੇ ਜੇਕਰ ਬਾਲਾ ਸਾਹਿਬ ਨੇ ਇੱਕ ਕਿਸਾਨ ਪੱਕੀ ਕਾਨੂੰਨ ਬਾਰੇ ਜਦ ਲੋਕਾਂ ਨੂੰ ਕਿਹਾ ਕਿ ਇਹਨਾਂ ਵਿਰੋਧੀਆਂ ਦੇ ਗੱਲਾਂ ਚਾਕੇ ਤੁਸੀਂ ਦੂਰਾ ਨਾ ਹੋ ਕਿ ਕਿਸਾਨਾਂ ਦੇ ਹੱਕਾਂ ਦੀ ਰਾਖੀ ਵਾਸਤੇ ਹਮੇਸ਼ਾ ਅੱਗੇ ਦਾ ਡਰਦੀ ਹੋਈ ਆਈਏ ਤੇ ਹਮੇਸ਼ਾ ਅੱਗੇ ਹੋ ਕੇ ਲੜੋਗੇ ਤੇ ਇਹਦੇ ਬਾਰੇ ਜਿਹੜਾ ਭਰਮਖੋਲਕਾ ਫਲਾਇਆ ਜਾ ਰਿਹਾ ਹੈ ਸੁਣ ਲਿਆ ਜੀ ਇਹ ਉਹੀ ਲਾਣਾ ਅਕਈ ਸੱਜਣ ਇੱਥੇ ਆ ਜਾਂਦੇ ਆ ਵਿਚਾਰੇ ਇਹਨਾਂ ਦੇ ਆਈਟੀਯੂਟੀ ਸੈੱਲ ਵਾਲੇ ਕੋਈ ਫਰਕ ਨਹੀਂ ਪੈਂਦਾ ਮੈਨੂੰ ਤੁਸੀਂ ਹਜ਼ਾਰਾਂ ਗਾਲਾਂ ਕੱਢ ਲਓ ਕੋਈ ਫਰਕ ਨਹੀਂ ਪੈਂਦਾ ਪਰ ਇਹਨਾਂ ਦੀਆਂ ਗਦਾਰੀਆਂ ਕਿਵੇਂ ਲਕਾਉਂਗੇ ਇੰਨੀਆਂ ਗਦਾਰੀਆਂ ਲਕੋਈਆਂ ਨਹੀਂ ਜਾਣੀਆਂ ਇਹ ਮਾਫੀਯੋਗ ਨਹੀਂ ਇਹ ਸ਼ਾਸ਼ਾਂ ਜੋ ਕੀਤੀਆਂ ਨੇ ਇਹਨਾਂ ਨਾਲ ਆ ਕਹਿੰਦਾ ਸੀ ਨਾ ਕਿ ਬੇਲੜ ਨੇ ਜੀ ਧਰਨਿਆਂ ਤੇ ਬਹਿ ਜਾਂਦੇ ਆ ਕਿ ਜਿਨ੍ਹਾਂ ਨੂੰ ਕੋਈ ਘਰੇ ਕੰਮ ਨਹੀਂ ਆਈਸਕ ਵੀਰ ਕਹਿੰਦਾ ਹੁੰਦਾ ਸੀ ਇਹ ਜਿੰਨਾਂ ਨੂੰ ਘਰੇ ਕੰਮ ਨਹੀਂ ਇਹ ਬੇਲੜ ਲੋਕ ਨੇ ਇਹ ਧਰਨਿਆਂ ਤੇ ਆ ਜਾਂਦੇ ਆ। ਇਹਹੀ ਉਹ ਜੁੰਡਲੀ ਐ। ਆ ਤਿੰਨੇ ਸਹੁਰਾ ਵੀ, ਘਰ ਵਾਲੀ ਵੀ, ਪੁੱਤ ਵੀ ਸਾਰੇ ਬੋਲੀ ਜਾਂਦੇ ਆ ਨਾ। ਤਿੰਨੇ ਬੈਠੇ ਆ ਪਰਿਵਾਰ ਦੇ ਮੈਂਬਰ ਇਹ ਉਹਹੀ ਕਾਲੇ ਕਾਨੂੰਨ ਜਿਹੜੇ 7 750 ਬੰਦਾ ਮਰਵਾ ਕੇ ਸਾਲ ਭਰ 12 13 ਮਹੀਨੇ ਬਹਿ ਕੇ ਪੰਜਾਬ ਹਰਿਆਣਾ ਦੇ ਬਾਕੀ ਸੂਬੇ ਰਲ ਕੇ ਨਾਲ ਜਿਹੜੇ ਕਾਲੇ ਕਾਨੂੰਨ ਰੱਦ ਕਰਾ ਕੇ ਉਹਨਾਂ ਦੇ ਹੱਕ ਚ ਬੋਲੇ ਸੀ ਇਹ। ਯਾਦਖ ਭੁੱਲ ਭਲਾਗੇ। ਜਦ ਕਿੰਨੀਆਂ ਕੁ ਤੁਹਾਨੂੰ ਗੱਲਾਂ ਯਾਰ ਗਿਣਾ ਦੀ ਇਹਨਾਂ ਦੀਆਂ ਕਿਵੇਂ ਇਹਨਾਂ ਨੇ ਟਾਬਿਆਂ ਤੇ ਕਬਜ਼ੇ ਕੀਤੇ ਕਿਵੇਂ ਹੋਟਲਾਂ ਤੇ ਕਬਜ਼ੇ ਕੀਤੇ ਕਿਵੇਂ ਇਹਨਾਂ ਨੇ ਟਰਾਂਸਪੋਰਟਾਂ ਦੇ ਕਬਜ਼ੇ ਕੀਤੇ ਬੱਸਾਂ ਜਿਹੜੀਆਂ ਇਹਨਾਂ ਨੇ ਪਰਮਟ ਖੋਹੇ ਲੋਕਾਂ ਤੋਂ ਗਰੀਬਾਂ ਤੋਂ ਇੱਕ ਬੱਸ ਅੱਗੇ ਪਾਲੀ ਇੱਕ ਮੁਰੇ ਪਾਲੀ ਇੱਕ ਮਗਰ ਪਾਲੀ ਉਹ ਖਾਲੀ ਖੜਕ ਗਈ ਆਕ ਕਿ ਇਹਨਾਂ ਨੂੰ ਵੇਚ ਗਿਆ ਐ ਬੱਸਾਂ ਨਾਲ ਬਹੁਤ ਨਾਲ ਹੋਇਆ ਇੱਥੇ ਸੁਰਮਖਵਾ ਚੱਲਦੀ ਹੁੰਦੀ ਸਾਡੇ ਇੱਥੇ ਬਹਿੰਡੋਂ ਲੁਧਿਆਣਾ ਇਕੱਲੀ ਬੱਸ ਵਾਲਾ ਬੰਦਾ ਅੜ ਗਿਆ ਸੀ ਉਹਨਾਂ ਦੇ ਅੱਗੇ ਇਹਦਾਂ ਨੇ ਆਇਆ ਖੋਹੀ ਬੱਸ ਉਹ ਇੱਕ ਉਹਦੇ ਮੁਰੇ ਪਾਤਾ ਟਾਈਮ ਇੱਕ ਉਹਦੇ ਮਗਰ ਪਾਤਾ 5 ਮਿੰਟ ਮੁਰੇ ਤੇ 5 ਮਿੰਟ ਮਗਰ ਉਹਨੂੰ ਸਵਾਰੀ ਨਾ ਮਿਲੀ ਉਹ ਵਿਚਾਰੇ ਕੋਲ ਤੇਰੇ ਵੀ ਨਾ ਪੂਰਾ ਹੋਇਆ ਆ ਕੇ ਬੱਸ ਵੇਚ ਗਿਆ ਐ ਖੋ ਗਿਆ ਇਹਨਾਂ ਨੇ ਲੋਕਾਂ ਨੂੰ ਕਿਵੇਂ ਜਲੀਲ ਕੀਤਾ ਕਿਵੇਂ ਝੂਠੇ ਮੁਕੱਦਮੇ ਲੋਕਾਂ ਦੇ ਦਰਜ ਕਰਾਏ ਇਹਨੇ ਕਿੰਨੀਆਂ ਧਾਰਨਾ ਨੇ ਹਰ ਹਲਕੇ ਦੀਆਂ ਇਹਨਾਂ ਲੀਡਰਾਂ ਦੁਆਰਾ ਕਿਵੇਂ ਕਿਸੇ ਨੂੰ ਸਰੋਪਾ ਦੇਣ ਵੀ ਆ ਜਾ ਜਾਂ ਸਰੋਪਾ ਲੈ ਲਾ ਤੇ ਨੀ ਪਰਚਾ ਤਿਆਰ ਪਿਆ ਕਿਵੇਂ ਲੋਕਾਂ ਦਾ ਰਾਤਾਂ ਹਵਾਲਾਤਾਂ ਜਕਟਾਈਆਂ ਕਹਿ ਕੇ ਥਾਣੇਦਾਰਾਂ ਨੂੰ ਕਿਵੇਂ ਉਹਨਾਂ ਜਲੀਲ ਕਰਾਇਆ ਤਹਾਡੇ ਯਾਦ ਹੋਣਾ ਇੱਥੇ ਇੱਕ ਇੱਕ ਮਲੂਕੇ ਦਾ ਬਰਮਾਸ਼ ਹੁੰਦਾ ਸੀਗਾ ਇੱਥੇ ਛੱਡਿਆ ਹੋਇਆ ਮਹਾਰਾਜ ਦਾ ਇੱਕ ਧਰਮ ਸਿੰਘ ਖਾਲਸਾ ਸਾਡੇ ਇੱਥੇ ਮਹਾਰਾਜ ਭਾਈ ਰੁਕਪੇ ਦਾ ਕਾਂਗਰਸੀ ਬੰਦਾ ਸੀ ਉਹ ਉਹਨੂੰ ਫੂਲ ਠਾਣੇ ਦੇ ਵਿੱਚ ਅਲਫ ਨੰਗਾ ਕਰਕੇ ਸਿਰਫ ਇਸ ਕਰਕੇ ਕਿ ਉਹ ਵਿਰੋਧੀ ਧਰਦਾ ਬੰਦਾ ਸੀ ਅਲਫ ਨੰਗਾ ਕਰਕੇ ਉਹਦੀ ਵੀਡੀਓ ਬਣਾਈ ਸੀ ਤੇ ਉਹ ਤੋਂ ਉਹ ਸ਼ਬਦ ਕਹਾਏ ਸੀ ਜਿਹੜੇ ਮੈਂ ਤੁਹਾਨੂੰ ਬੋਲ ਕੇ ਦੱਸ ਸਕਦਾ ਕੋਡਾ ਹੋਇਆ ਐ ਹੋਇਆ ਉਹ ਪਤਾ ਨਹੀਂ ਕੀ ਕੁਝ ਬਲਾਇਆ ਉਹ ਵੀਡੀਓ ਹਲੇ ਵੀ ਪਈ ਹੋਣੀ ਐ ਇਹ ਕੁਛ ਕਰਦੇ ਰਹੇ ਨੇ ਠਾਣਿਆਂ ਦੇ ਅੰਦਰ ਇਹ ਸੀਆਈ ਸਟਾਫਾਂ ਦੇ ਵਿੱਚ ਹਵਾਲਾਤਾਂ ਦੇ ਵਿੱਚ ਕਿੰਨੇ ਗੁਨਾਹ ਨੇ ਇਹਨਾਂ ਦੇ ਕਿੰਨੇ ਕਿੰਨਾਂ ਦੇ ਦੋਸ਼ ਨੇ ਜਿਹੜੇ ਮੈਨੂੰ ਲੱਗਦਾ ਕਿ ਜੇ ਮੈਂ ਗਿਣਾਉਣ ਬੈਠਾ ਨਾ ਤਾਂ ਆਪਾਂ ਨੂੰ ਸਾਰੀ ਰਾਤ ਲੰਘ ਜਾਣੀ ਐ ਸਿੱਕ ਗੁਨਾਹ ਨਹੀਂ ਜਿਹੜਾ ਇਹ ਮਾਫੀ ਜਿਹੜੀਆਂ ਮਾਫੀਆਂ ਮੰਗਦੇ ਫਿਰਦੇ ਐ ਇਹਦਾ ਕਹਿੰਦਾ ਦੁਬਾਰੇ ਸਮਾਂ ਦਿਓ ਆਉਂਦੇ ਸਾਨੂੰ ਅਸੀਂ ਦੁਬਾਰਾ ਫੇਰ ਰੰਗ ਦਿਖਾਵਾਂਗੇ ਤੁਹਾਨੂੰ ਹੱਥ ਖਾਵਾਂਗੇ ਇਹ ਖੂਨ ਚ ਹੁੰਦੀਆਂ ਨੇ ਜੋ ਬਾਦਲ ਨੇ ਕੀਤਾ ਉਹ ਇਹਨਾਂ ਦਾ ਲਾਣਾ ਕਰੂਗਾ ਹੀ ਕਰੂਗਾ ਭੁੱਲ ਜਾ ਹਾਂ ਮੈਨੂੰ ਗਾਲਾਂ ਕੱਢਣ ਨਾਲ ਕੋਈ ਫਰਕ ਨਹੀਂ ਪੈਂਦਾ ਜਾਂ ਮੇਰੀਆਂ ਗੱਲਾਂ ਦਾ ਜਵਾਬ ਦੇ ਦਿਓ ਗਲਤ ਕਿੱਥੇ ਤਰਕ ਨਾਲ ਦਲੀਲਾਂ ਦੱਸਿਓ ਵੀ ਕਿੱਥੇ ਕਿੱਥੇ 70 ਤੋਂ ਲੈ ਕੇ ਜਦੋਂ ਪਹਿਲੀ ਵਾਰੀ ਮੁੱਖ ਮੰਤਰੀ ਬਣਦਾ ਬਾਦਲ ਉਦੋਂ ਬਾਅਦ ਉਸ ਦਿਨ ਤੋਂ ਲੈ ਕੇ ਤੇ 2017 ਤੱਕ ਕੀ ਕੀ ਕੀਤਾ ਬਾਦਲਾਂ ਨੇ ਕੱਲਾ ਕੱਲਾ ਨੰਗਾ ਕਰਾਂਗੇ ਦੱਸੋ ਕਿੱਥੇ ਕਿੱਥੇ ਪੜਦਾ ਪਾਓਗੇ ਸੋ ਪੰਜਾਬੀਓ ਬਹੁਤ ਕੁਛ ਮੈਂ ਅੱਜ ਲਿਖਿਆ ਸੀ ਫਿਲਹਾਲ ਇੰਨੇ ਹੀ ਕੋਈ ਗੱਲ ਨਹੀਂ ਆਉਣ ਦੇ ਦੁਆਰੇ ਇਹਨਾਂ ਨੇ ਡਰਾਮੇ ਹਲੇ ਕਰਨੇ ਆ ਸ਼ੁਰੂ ਇਹ ਹੋਣਗੇ ਹੁਣ ਰੋਣਗੇ ਬਖੇਰੇ ਪਫਫੇ ਕੁੱਟਣਗੇ ਬਖਰੇ ਲੋਕਾਂ ਜਾ ਕੇ ਚੀਕਾਂ ਮਾਰਨੇ ਪਰਾਂ ਚੁੰਨੀ ਵੀ ਸਿੱਟੂਗੀ ਵੀ ਬਾਹਰ ਸ ਮਰਤਾ ਕੇ ਤੁਹਾਡੇ ਅਭਿਰੰਡਾਲ ਕੇ ਸ਼ੁਰੂ ਹੋਈ ਵੀ ਆ ਹੁਣ ਬਖੇਰਾਂ ਚੁੰਨੀਆਂ ਵਟਾਈਆਂ ਸੀ ਬੀਬੀਆਂ ਦੇ ਨਾਲ ਦੋ ਬੜੇ ਡਰਾਮੇ ਰਚੇ ਸੀ ਨੰਨੀ ਸ਼ਾਮ ਵੀ ਚਲਾਇਆ ਸੀ ਇੱਕ ਮਹਿਮ ਜੀ ਇਹਨਾਂ ਨੇ ਬਹੁਤ ਕੁਛ ਕਰਨਗੇ ਪਰ ਮੈਂ ਤੁਹਾਨੂੰ ਇੱਕੋ ਗੱਲ ਕਹਿ ਦਿੰਦਾ ਜੇ ਦਾਮਾ ਨਾ ਤਾਂ ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਡਿਬੇਟ ਆ ਤੁਸੀਂ ਉੱਥੇ ਤਾਂ ਗਏ ਨਹੀਂ ਭਵੰਤ ਕੋਲੇ ਤਾਂ ਲੋਕਾਂ ਜੀ ਆ ਜਿਓ ਕਦੇ ਆਪਾਂ ਇਕੱਠ ਰੱਖ ਲਾਂਗੇ ਲੋਕਾਂ ਦਾ ਉੱਥੇ ਆ ਕੇ ਜਵਾਬ ਦੇ ਦਿਓ ਲੋਕ ਸਵਾਲ ਪੁੱਰ ਲੈਣਗੇ ਲੋਕ ਸਵਾਲ ਪੁੱਛ ਲੈਣਗੇ ਜੇ ਹੈ ਹਿੰਮਤ ਤਾਂ ਸੋ ਇੱਕ ਨਹੀਂ ਹਜ਼ਾਰਾਂ ਹਜ਼ਾਰਾਂ ਤੁਹਾਡੇ ਗਨਾਹ ਨੇ ਹਜ਼ਾਰਾਂ ਪਾਪ ਕੀਤੇ ਤੁਸੀਂ ਪੰਜਾਬ ਦੇ ਨਾਲ ਯਾਰ ਐਡੇ ਵੱਡੇ ਪਾਪ ਐਡਾ ਵੱਡਾ ਜ਼ੁਲਮ ਜਿਹੜਾ ਤੁਸੀਂ ਪੰਜਾਬ ਦੇ ਉੱਤੇ ਕੀਤਾ ਤੁਸੀਂ ਉਹਨੇ ਉਹਦੀ ਮਾਫੀ ਮੰਗਦੇ ਦੱਸੋ ਕਿਹੜੇ ਕਿਹੜੇ ਗੁਨਾਹ ਦੀ ਕਿਹੜੀ ਕਿਹੜੀ ਗਦਾਰੀ ਦੀ ਮਾਫੀ ਮੰਗੋਗੇ। ਤਾਂ ਪੰਜਾਬ ਦੇ ਲੋਕੋ ਤੁਹਾਨੂੰ ਪੀਲਾ ਸਮਝੋ ਇਹਨਾਂ ਦੀ ਕਹਾਣੀ ਨੂੰ। ਇਹ ਸਿਰਫ ਤੇ ਸਿਰ ਪਾਇਆ ਡਰਾਮਾ ਹੋ ਰਿਹਾ ਹੈ। ਇਹ ਸਤਾ ਦੇ ਕਾਬਜ ਹੋਣ ਲਈ ਹੋ ਰਿਹਾ ਹੈ। ਨਾ ਕਿ ਕੋਈ ਪੰਜਾਬ ਦਾ ਦਰਦ ਹੈ ਉਹਨਾਂ ਨੂੰ ਦੁਬਾਰੇ ਉੱਠ ਖੜਿਆ ਵੀ ਪਤਾ ਨਹੀਂ ਦੁਬਾਰੇ ਕਿਵੇਂ ਪੰਜਾਬ ਦਾ ਦਰਦ ਉੱਠ ਖੜਿਆ। ਗਲਤੀ ਕਿ ਵੀ ਹੁੰਦੀ ਹੈ। ਗਲਤੀ ਇਹ ਹੁੰਦੀ ਹੈ ਵੀ ਮੰਨ ਲਓ ਕਿ ਮੈਂ ਮੋਟਰਸਾਈਕਲ ਤੇ ਜਾ ਰਿਹਾ ਮੈਂ ਗੱਡੀ ਤੇ ਜਾ ਰਿਹਾ ਮੈਂ ਕਦੇ ਹੋਰ ਸਾਧਨ ਤੇ ਜਾ ਰਿਹਾ ਜਾਂ ਅਣਜਾਣੇ ਦੇ ਵਿੱਚ ਮੈਥੋਂ ਦੇ ਕੋਈ ਬੰਦੇ ਤੇ ਚੜ ਗਿਆ ਤੇ ਮੈਥੋਂ ਬੰਦਾ ਮਰ ਗਿਆ। ਇਹ ਗਲਤੀ ਹੈ। ਜੇ ਮੈਂ ਜਾਣ ਬੁੱਝ ਕੇ ਸੋਚੂਗਾ ਵੀ ਉਹ ਬੰਦਾ ਜਾਣਦਾ ਤੇ ਮੈਂ ਇਹਦੇ ਉੱਤੇ ਗੱਡੀ ਚੜਾ ਕੇ ਨੂੰ ਮਾਰਨਾ ਹੈ ਉਹ ਗਲਤੀ ਨਹੀਂ ਨਾ ਉਹ ਗੁਨਾਹ ਹੈ ਉਹ ਤੋਖਾ ਹੈ ਇਹ ਹੋਇਆ ਪੰਜਾਬ ਦੇ ਨਾਲ ਕੌਮ ਦੇ ਨਾਲ ਲੋਕਾਂ ਦੇ ਨਾਲ ਬਹੁਤ ਲੰਮੀ ਲਿਸਟ ਹੈ ਲੰਮੀ ਸੂਚੀ ਹੈ ਯਾਰੀ ਕਰਾਇਆਏਗਾ ਤਾਂ ਸਾਰੀ ਕੱਲੀ ਕੱਲੀ ਕਰਕੇ ਮੈਂ ਦੋ ਹੀ ਜਉਂਦੇ ਜਾਣਦੇ ਵੀ ਹਾਂ ਪਰ ਸਮੇਂ-ਸਮੇਂ ਤੇ ਮੈਂ ਕਹਿੰਦਾ ਲੋਕਾਂ ਨੂੰ ਮਾੜਾ ਹਟਣ ਕਾਉਂਦੇ ਰਹਿਣਾ ਚਾਹੀਦਾ ਤਾਂ ਕਿ ਲੋਕਾਂ ਦੇ ਚੇਤਿਆਂ 'ਚ ਬਸਿਆ ਰਹੇ ਨਾ ਇਹ ਗੱਲਾਂ ਬਾਤਾਂ ਬੋਲ ਬੋਲ ਬਹੁਤ ਸ਼ਰੀਆਨ ਨੇ ਸਤ ਇਹਨਾਂ ਕੋਲ ਜੇ ਇੱਕ ਤੋਂ ਦੁਖੀ ਹੋਏ ਦੂਜੇ ਨਾਲ ਦੂਜੇ ਦੁਖੀ ਹੋਏ ਤੀਜੇ ਨਾਲ ਤੀਜੇ ਦੁਖੀ ਹੋਏ ਫਿਰ ਪਹਿਲੇ ਨਾਲ ਫਿਰ ਦੂਜੇ ਨਾਲ ਫਿਰ ਤੀਜੇ ਨਾਲ ਅਸੀਂ ਐਂ ਗੇੜਾ ਦਾ ਖਾਂਦੇ ਆ। ਸੋ ਸਜਣੋ ਇਹਨਾਂ ਦੇ ਜਿੰਨੇ ਵੀ ਚਿੱਲੇ ਚਪਾਟੇ ਆ ਉਹਨਾਂ ਨੂੰ ਵੀ ਕਹਿਣਾ ਚਾਹਨਾ ਹਿੰਮਤਾ ਤਾਂ ਸਾਰੀਆਂ ਗੱਲਾਂ ਦਾ ਜਵਾਬ ਦੇ ਦਿਓ ਜੋ ਮੈਂ ਦੱਸ ਰਿਹਾ ਜੋ ਰਿਕਾਰਡ ਚ ਪਈਆਂ ਨੇ। ਦੱਸ ਦਿਓ ਸਾਰਾ ਕਿਤੇ ਆ ਕੇ हां आहाहा ਬਾਦਲਾਂ ਨੇ ਕੀਤੀਆਂ ਜਸਕਵੀਰ ਸਿੰਘ ਕਦੇ ਆ ਕੇ ਕਲਤਾ ਸਾਹਿਬ ਤੇ ਪੇਸ਼ ਹੋ ਕੇ ਦੱਸ ਦੇ ਕਿ ਆ ਮੇਰੇ ਪਿਓ ਨੇ ਕੀਤੀਆਂ ਤੇ ਆ ਮੈਂ ਕੀਤੀਆਂ ਉਦੋਂ ਬਾਅਦ ਲੋਕ ਫੈਸਲਾ ਕਰ ਲੈਣਗੇ ਕਿ ਮਾਫੀ ਦੇਣੀ ਹੈ ਕਿ ਨਹੀਂ ਦੇਣੀ ਇੱਕ ਬਾਰਿ ਸਪਸ਼ਟਤਾ ਕਰੋ ਨਾ ਕਿ 70 ਤੋਂ ਲੈ ਕੇ ਮੇਰੇ ਪਿਓ ਨੇ ਆ ਗਲਤੀਆਂ ਕੀਤੀਆਂ ਦੂਬਾਰ ਫਿਰ ਮੈਂ ਆ ਕੀਤੀਆਂ ਮੇਰੇ ਦੂਜੇ ਪਰਿਵਾਰ ਦੇ ਲਾਣੇ ਵਿਆਹ ਕੀਤੀਆਂ